ਕਿਉਂਕਿ 15 ਦਿਨ ਹੁਣ ਇਹ ਇਲੈਕਸ਼ਨ ਦੇ ਰਹਿ ਗਏ ਆ, ਪਰ ਨਾਲ ਦੇ ਨਾਲ ਮੈਂ ਸਮੁੱਚੀ ਲੀਡਰਸ਼ਿਪ ਨੂੰ ਵੀ ਇਹ ਵੀ ਯਕੀਨ ਦਿਵਾਉਣਾ ਕਿ ਇਹ ਮੇਰੇ ਭਰਾ ਜਿਹੜੇ ਆ, ਇਹ ਜਿਹੜੇ ਮੇਰੇ ਸਾਥੀ ਆ, ਜਿਹੜੇ ਸਾਹਮਣੇ ਬੈਠੇ ਐਮਐਲਏ ਸਾਹਿਬਾਨ, ਵਲੰਟੀਅਰ ਸਾਹਿਬਾਨ, ਮਿਨਿਸਟਰ ਸਾਹਿਬਾਨ, ਕਿਉਂਕਿ ਆ ਭੁੱਲਰ ਸਾਹਿਬ ਵੀ ਜਾਂਦੇ ਆ ਮੇਰੇ ਨਾਲ ਪਿੰਡਾਂ ਦੇ ਵਿੱਚ, ਧੁੰਦ ਸਾਹਿਬ ਬੈਠੇ ਆ, ਇਹ ਵੀ ਕਾਫੀ ਪਿੰਡ ਇਹਨਾਂ ਨੇ ਕੱਢ ਲਏ ਆ। ਕਿਉਂਕਿ ਮੈਂ ਤਾਂ ਗੱਲ ਕਰਦਾ ਕਿ ਜਿੱਥੇ ਜਿੱਥੇ ਵੀ ਤੁਸੀਂ ਜਾਓਗੇ, ਇੱਕ ਗੱਲ ਜ਼ਰੂਰ ਮੈਂ ਕਹਿਣੀ ਚਾਹੁੰਦਾ ਸਮੁੱਚੀ ਸੀਨੀਅਰ ਲੀਡਰਸ਼ਿਪ ਨੂੰ ਕਿ ਜਿੱਥੇ ਜਿੱਥੇ ਵੀ ਤੁਸੀਂ ਜਾਓਗੇ, ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਸਾਰਿਆਂ ਨੂੰ। ਔਰ ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ, ਦੇਖੋ ਤੁਸੀਂ ਹੁਣ ਜੁਟ ਪੈਣਾ ਇਸ ਮੁਹਿੰਮ ਦੇ ਵਿੱਚ, ਜਿਵੇਂ ਹੁਣੇ ਹੀ ਸਾਡੇ ਸਟੇਜ ਦੇ ਉੱਤੇ ਐਮਐਲਏ ਸਾਹਿਬ ਕਲਸੀ ਸਾਹਿਬ ਵੀ ਜ਼ਿਕਰ ਕਰਕੇ ਗਏ ਸੀਗੇ। ਦੇਖੋ, ਅੱਜ ਦਾ ਇਹ 15 ਦਿਨ ਤੁਸੀਂ ਲਾ ਦੋਗੇ ਤੇ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਸਾਰੇ ਵਲੰਟੀਅਰ ਸਾਹਿਬਾਨਾਂ ਨੂੰ, ਸਾਰੇ ਐਮਐਲਏ ਸਾਹਿਬਾਨਾਂ ਨੂੰ, ਇੱਕ ਵੀ ਪਾਰਟੀ ਦਾ ਕੈਂਡੀਡੇਟ ਜਿਹੜਾ ਆ, ਇੱਕ ਵੀ ਪਾਰਟੀ ਦਾ ਕੈਂਡੀਡੇਟ ਉਹ ਇਹ ਨਹੀਂਗਾ ਜਿਹੜਾ ਤਰਨਤਾਰਨ ਦੇ ਵਿੱਚ ਰਹਿੰਦਾ ਹੋਵੇ। ਕੋਈ ਮਜੀਠਿਓਂ ਚੁੱਕ ਕੇ ਲਿਆਂਦਾ, ਕੋਈ ਖਡੂਰ ਸਾਹਿਬੋਂ ਚੁੱਕ ਕੇ ਲਿਆਂਦਾ, ਕੋਈ ਅੰਮ੍ਰਿਤਸਰ ਤੋਂ ਚੁੱਕ ਕੇ ਲਿਆਂਦਾ। ਔਰ ਸਿਰਫ ਇਹ ਇੱਥੇ 11 ਤਰੀਕ ਤੱਕ ਨੇ, 11 ਤਰੀਕ ਤੋਂ ਬਾਅਦ ਇਹਨਾਂ ਨੇ ਲੱਭਣਾ ਨਹੀਂਗਾ। ਪਰ ਮੈਂ ਸੀਐਮ ਸਾਹਿਬ ਇਹ ਯਕੀਨ ਨਾਲ ਦਵਾਉਣਾ ਤੁਹਾਨੂੰ, ਇਹ 25-30 ਹਜ਼ਾਰ ਤੋਂ ਪਲੱਸ ਲੀਡ ਜਿਹੜੀ ਤਰਨਤਾਰਨ ਦੀ ਆਊ, ਇਹ ਤੁਹਾਨੂੰ ਮੈਂ ਯਕੀਨ ਦਵਾਉਣਾ। ਜਿਹੜੀ ਦੇ ਪਹਿਲੇ ਦਿਨ ਗੱਲ ਮਨੀਸ਼ੀ ਮੈਂ ਤੁਹਾਨੂੰ ਕਹਿ ਕੇ ਆਇਆ ਸਾਂ, ਉਹੋ ਹੀ ਅੱਜ ਜਿਹੜਾ ਆ। ਪਰ ਇੱਕ ਗੱਲ ਆ ਭਰਾਵੋ, ਆ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਹੁਣ ਜੁੱਲਾ ਬਿਸਤਰਾ ਲੈ ਆਈਏ ਇੱਥੇ, ਕਿਉਂਕਿ 15 ਦਿਨ ਹੁਣ ਇਹ ਇਲੈਕਸ਼ਨ ਦੇ ਰਹਿ ਗਏ ਆ। ਪਰ ਨਾਲ ਦੇ ਨਾਲ ਮੈਂ ਸਮੁੱਚੀ ਲੀਡਰਸ਼ਿਪ ਨੂੰ ਵੀ ਇਹ ਵੀ ਯਕੀਨ ਦਿਵਾਉਣਾ ਕਿ ਇਹ ਮੇਰੇ ਭਰਾ ਜਿਹੜੇ ਆ, ਇਹ ਜਿਹੜੇ ਮੇਰੇ ਸਾਥੀ ਆ, ਜਿਹੜੇ ਸਾਹਮਣੇ ਬੈਠੇ ਐਮਐਲਏ ਸਾਹਿਬਾਨ, ਵਲੰਟੀਅਰ ਸਾਹਿਬਾਨ, ਮਿਨਿਸਟਰ ਸਾਹਿਬਾਨ, ਕਿਉਂਕਿ ਆ ਭੁੱਲਰ ਸਾਹਿਬ ਵੀ ਜਾਂਦੇ ਆ ਮੇਰੇ ਨਾਲ ਪਿੰਡਾਂ ਦੇ ਵਿੱਚ, ਧੁੰਦ ਸਾਹਿਬ ਬੈਠੇ ਆ, ਇਹ ਵੀ ਕਾਫੀ ਪਿੰਡ ਇਹਨਾਂ ਨੇ ਕੱਢ ਲਏ ਆ। ਕਿਉਂਕਿ ਮੈਂ ਤਾਂ ਗੱਲ ਕਰਦਾ ਕਿ ਜਿੱਥੇ ਜਿੱਥੇ ਵੀ ਤੁਸੀਂ ਜਾਓਗੇ, ਇੱਕ ਗੱਲ ਜ਼ਰੂਰ ਮੈਂ ਕਹਿਣੀ ਚਾਹੁੰਦਾ ਸਮੁੱਚੀ ਸੀਨੀਅਰ ਲੀਡਰਸ਼ਿਪ ਨੂੰ ਕਿ ਜਿੱਥੇ ਜਿੱਥੇ ਵੀ ਤੁਸੀਂ ਜਾਓਗੇ, ਤੁਹਾਨੂੰ ਉੱਥੇ ਇਹ ਨਹੀਂ ਸੁਣਨ ਨੂੰ ਮਿਲੂਗਾ ਕਿ ਹਰਮੀਤ ਸੋ ਪਿਛਲੇ ਸਮੇਂ ਦੇ ਵਿੱਚ ਸਾਡੇ ਨਾਲ ਧੱਕਾ ਕਰ ਗਿਆ, ਇੱਥੇ ਕਰਪਸ਼ਨ ਹੋ ਗਈ, ਇੱਥੇ ਪੈਸੇ ਖਾਦੇ ਗਏ ਆ। ਇਹੋ ਜੀ ਤੁਹਾਨੂੰ ਕੋਈ ਸਮੈਲ ਨਹੀਂ ਆਊਗੀ ਜਿਹਦੇ ਕਰਕੇ ਤੁਹਾਨੂੰ ਵੋਟਾਂ ਮੰਗਣੀਆਂ ਔਖੀਆਂ ਹੋਣ। ਇਹ ਮੈਂ ਤੁਹਾਨੂੰ ਯਕੀਨ ਦਿਵਾਉਣਾ ਸਾਰਿਆਂ ਨੂੰ। ਔਰ ਇੱਕ ਮੈਂ ਹੋਰ ਬੇਨਤੀ ਕਰਨੀ ਚਾਹੁੰਦਾ, ਦੇਖੋ ਤੁਸੀਂ ਹੁਣ ਜੁਟ ਪੈਣਾ ਇਸ ਮੁਹਿੰਮ ਦੇ ਵਿੱਚ, ਜਿਵੇਂ ਹੁਣੇ ਹੀ ਸਾਡੇ ਸਟੇਜ ਦੇ ਉੱਤੇ ਐਮਐਲਏ ਸਾਹਿਬ ਕਲਸੀ ਸਾਹਿਬ ਵੀ ਜ਼ਿਕਰ ਕਰਕੇ ਗਏ ਸੀਗੇ। ਦੇਖੋ, ਅੱਜ ਦਾ ਇਹ 15 ਦਿਨ ਤੁਸੀਂ ਲਾ ਦੋਗੇ ਤੇ ਮੈਂ ਇਹ ਵੀ ਗੱਲ ਕਹਿਣੀ ਚਾਹੁੰਦਾ ਸਾਰੇ ਵਲੰਟੀਅਰ ਸਾਹਿਬਾਨਾਂ ਨੂੰ, ਸਾਰੇ ਐਮਐਲਏ ਸਾਹਿਬਾਨਾਂ ਨੂੰ, ਇਹ ਅਹਿਸਾਨ ਤੁਹਾਡਾ 15 ਦਿਨ ਦਾ ਮੇਰੀ ਸਾਰੀ ਜ਼ਿੰਦਗੀ ਦੇ ਵਿੱਚ ਤੁਹਾਡਾ ਅਹਿਸਾਨ ਰਹੂਗਾ, ਮੇਰਾ ਸਿਰ ਝੁਕੂਗਾ ਤੁਹਾਡੇ ਅੱਗੇ, ਕਿਉਂਕਿ ਇੱਕ ਜ਼ਿੰਦਗੀ ਦੇ ਪਲ ਹੁੰਦੇ ਨੇ, ਜ਼ਿੰਦਗੀ ਦਾ ਸਮਾਂ ਹੁੰਦਾ ਜਦੋਂ ਇਨਸਾਨ ਮਾੜੇ ਚੰਗੇ ਸਮੇਂ ਚੋਂ ਲੰਘਦਾ ਤੇ ਜਿਹੜਾ ਇਨਸਾਨ ਉਹਦੀ ਬਾਹ ਫੜਦਾ, ਮੇਰਾ ਖਿਆਲ ਉਹਨੂੰ ਭੁੱਲਣਾ ਨਹੀਂ ਚਾਹੀਦਾ। ਇਹ ਮੈਂ ਤੁਹਾਡੇ ਅੱਗੇ ਬੇਨਤੀ ਕਰਦਾ। ਦੂਸਰਾ ਦੇਖੋ, ਆ ਜਿੰਨੀਆਂ ਵੀ ਪਾਰਟੀਆਂ ਤੁਰੀਆਂ ਫਿਰਦੀਆਂ ਨੇ, ਸੀਐਮ ਸਾਹਿਬ ਇੱਥੇ ਜ਼ਿਕਰ ਕਰ ਦੇਣਗੇ ਸਾਰੀਆਂ ਗੱਲਾਂ, ਇੱਕ ਵੀ ਪਾਰਟੀ ਦਾ ਕੈਂਡੀਡੇਟ ਜਿਹੜਾ ਆ, ਇੱਕ ਵੀ ਪਾਰਟੀ ਦਾ ਕੈਂਡੀਡੇਟ ਉਹ ਇਹ ਨਹੀਂਗਾ ਜਿਹੜਾ ਤਰਨਤਾਰਨ ਦੇ ਵਿੱਚ ਰਹਿੰਦਾ ਹੋਵੇ। ਕੋਈ ਮਜੀਠਿਓ ਚੁੱਕ ਕੇ ਲਿਆਂਦਾ, ਕੋਈ ਖਡੂਰ ਸਾਹਿਬੋਂ ਚੁੱਕ ਕੇ ਲਿਆਂਦਾ, ਕੋਈ ਅੰਮ੍ਰਿਤਸਰ ਤੋਂ ਚੁੱਕ ਕੇ ਲਿਆਂਦਾ, ਔਰ ਸਿਰਫ ਇਹ ਇੱਥੇ 11 ਤਰੀਕ ਤੱਕ ਨੇ, 11 ਤਰੀਕ ਤੋਂ ਬਾਅਦ ਇਹਨਾਂ ਨੇ ਲੱਭਣਾ ਨਹੀਂਗਾ। ਮੈਂ ਬੇਨਤੀ ਕਰਦਾ, ਤੁਸੀਂ ਸਿਆਣੇ ਹੋ, ਪਿੰਡਾਂ ਦੇ ਵਿੱਚ ਤੁਸੀਂ ਵਰਕ ਕੀਤਾ, ਹੁਣ ਲੀਡਰਸ਼ਿਪ ਆ ਗਈ ਤੁਹਾਡੇ ਨਾਲ, ਉਹ ਵੀ ਵਰਕ ਕਰੂਗੀ। ਮੇਰੀ ਹੱਥ ਬੰਨ ਕੇ ਬੇਨਤੀ ਆ ਕਿ 15 ਦਿਨ ਆਪਾਂ ਜੇ ਲਾ ਦਈਏ ਤੇ ਜਿਹੜੀ ਲੀਡ ਆ, ਮੈਨੂੰ ਨਹੀਂ ਪਤਾ ਇੰਟੈਲੀਜੈਂਸ ਵਾਲੇ ਕੀ ਕਹਿੰਦੇ ਆ, ਕੀ ਰਿਪੋਰਟਾਂ ਆਉਂਦੀਆਂ, ਪਰ ਮੈਂ ਸੀਐਮ ਸਾਹਿਬ ਇਹ ਯਕੀਨ ਨਾਲ ਦਵਾਉਣਾ ਤੁਹਾਨੂੰ, ਇਹ 25-30 ਹਜ਼ਾਰ ਤੋਂ ਪਲੱਸ ਲੀਡ ਜਿਹੜੀ ਤਰਨਤਾਰਨ ਦੀ ਆਊ, ਇਹ ਤੁਹਾਨੂੰ ਮੈਂ ਯਕੀਨ ਦਵਾਉਣਾ। ਜਿਹੜੀ ਦੇ ਪਹਿਲੇ ਦਿਨ ਗੱਲ ਮਨੀਸ਼ੀ ਮੈਂ ਤੁਹਾਨੂੰ ਕਹਿ ਕੇ ਆਇਆ ਸਾਂ, ਉਹੋ ਹੀ ਅੱਜ ਜਿਹੜਾ ਆ। ਪਰ ਇੱਕ ਗੱਲ ਆ ਭਰਾਵੋ, ਆ ਮੇਰੀ ਹੱਥ ਬੰਨ ਕੇ ਬੇਨਤੀ ਆ, ਹੁਣ ਜੁੱਲਾ ਬਿਸਤਰਾ ਲੈ ਆਈਏ ਇੱਥੇ, ਸਾਰਿਆਂ ਨੂੰ ਮੇਰੀ ਬੇਨਤੀ ਆ, ਕਿਉਂਕਿ ਇਹ ਹੁਣ ਇੱਥੋਂ ਇਹ ਨਹੀਂ ਵੀ ਆਪਾਂ ਅੱਜ ਸੀਐਮ ਸਾਹਿਬ ਇੱਥੇ ਨੇ, ਮੈਨੂੰ ਪਤਾ, ਕਿਉਂਕਿ ਮੈਂ ਬੜਾ ਕੰਮ ਕੀਤਾ ਆਪਣੀ ਜ਼ਿੰਦਗੀ 'ਚ, 27 28 ਸਾਲ ਜ਼ਿੰਦਗੀ ਦਾ ਅਹਿਮ ਸਮਾਂ, ਛੋਟੇ ਹੁੰਦਿਆਂ ਤੋਂ ਲੈ ਕੇ ਐਮਐਲਏ ਸ਼ਿਪਾਂ ਵੀ ਵੇਖੀਆਂ, ਵਜ਼ੀਰੀਆਂ ਵੀ ਵੇਖੀਆਂ, ਪਰ ਜਿੰਨੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਮਿਹਨਤੀ ਨੇ ਨਾ, ਕੱਲੀ ਕੱਲੀ ਵੋਟ ਇਹਨਾਂ ਨੇ ਘੋਖਤੀ ਆ, ਕੱਲੀ ਕੱਲੀ ਵੋਟ, ਮੈਂ ਇਹ ਬੇਨਤੀ ਕਰਦਾ। ਸੋ ਇਸ ਕਰਕੇ ਸਮਾਂ ਇਜਾਜ਼ਤ ਨਹੀਂ ਦਿੰਦਾ। ਤਗੜੇ ਹੋ ਕੇ, ਕਿਸੇ ਕੋਲ ਕੁਛ ਨਹੀਂ ਹੈਗਾ, ਕਿਸੇ ਦੀ ਕੋਈ ਤਰਨਤਾਰਨ ਨੂੰ ਕੋਈ ਦੇਣ ਨਹੀਂ ਹੈਗੀ, ਕਿਸੇ ਨੂੰ ਕਹਿਣ ਨੂੰ ਕੁਛ ਨਹੀਂ ਹੈਗਾ, ਕਿਸੇ ਨੂੰ ਸਟੇਜ ਤੋਂ ਬੋਲਣ ਲਈ ਮੇਰੇ ਬਰਖਲਾਫ ਕੁਛ ਨਹੀਂ ਹੈਗਾ। ਤੇ ਜੇ ਇਹ ਸਭ ਕੁਝ ਆ ਤੇ ਸਾਡੇ ਕੋਲ ਤੇ ਬੜਾ ਕੁਝ ਆ, ਪਲੰਦੇ ਬੱਝੇ ਪਏ ਆ। ਜੇ ਸਟੇਜਾਂ ਬੋਲਾਂਗੇ ਹੁਣ, ਸੀਐਮ ਸਾਹਿਬ ਨੇ ਵੀ ਆਪਣੇ ਕੋਲ ਰਹਿਣਾ ਆ, ਬੋਲਾਂਗੇ ਸਾਰੀਆਂ ਸਟੇਜਾਂ ਤੇ। ਬਰਾਏ ਮਿਹਰਬਾਨੀ ਤੁਹਾਡਾ ਸਾਰਿਆਂ ਦਾ ਇੱਥੇ ਆਇਆਂ ਨੂੰ। ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਅੱਜ ਨਮਸਤਕ ਹੋ ਕੇ ਆਏ ਆ, ਸੀਐਮ ਸਾਹਿਬ ਵੀ ਨਮਸਤਕ ਹੋਏ ਆ, ਮਨੀਸ਼ ਸਿਸੋਦੀਆ ਜੀ ਵੀ ਗਏ ਸੀਗੇ ਉੱਥੇ, ਮਹਾਰਾਜ ਅੱਗੇ ਅਰਦਾਸ ਵੀ ਕਰਕੇ ਆਏ ਆ, ਪ੍ਰਮਾਤਮਾ ਚੜ੍ਹਦੀ ਕਲਾ ਕਰੇ। ਸੋ।